ਤਿੰਨ ਲੜਕੇ ਆ, ਇੱਕ ਜਗਬੀਰ ਸਿੰਘ, ਨਵਪ੍ਰੀਤ ਤੇ ਗਗਨ। ਇਹਨਾਂ ਨੂੰ ਜਿਹੜਾ ਸ਼ੱਕੀ ਦੇ ਤੌਰ ਤੇ ਇਹਨਾਂ ਨੂੰ ਇਹਨੂੰ ਕਾਬੂ ਕੀਤਾ। ਤਲਾਸ਼ੀ ਕਰਨ ਤੇ ਇਹਨਾਂ ਦੇ ਜਿਹੜੇ ਇੱਕ ਪਲਾਸ ਹੈ, ਇੱਕ ਕੋਲ ਨਿਕਲਿਆ, ਇੱਕ ਚਾਬੀਆਂ ਇਹ ਵਗੈਰਾ ਨਿਕਲੀਆਂ ਤੇ ਇਹਨਾਂ ਨੂੰ 109 ਦੀ ਕਾਰਵਾਈ ਕਰਕੇ ਕੋਰਟ 'ਚ ਪੇਸ਼ ਕਰ ਰਹੇ ਹਾਂ ਜੀ। ਮੈਂ ਜੀ ਐਸਆਈ ਕੁਲਵੰਤ ਸਿੰਘ, ਥਾਣਾ ਮੋਹਕਮਪੁਰਾ ਤੈਨਾਤ ਹਾਂ ਜੀ। ਕੱਲ ਮਿਤੀ 2/3 ਦੀ ਦਰਮਿਆਨੀ ਰਾਤ ਨੂੰ ਮੈਂ ਮੇਰੇ ਸਾਥੀ ਕਰਮਚਾਰੀਆਂ ਜਿਹੜੇ ਇਲਾਕਾ ਗਸ਼ਤ ਕਰ ਰਹੇ ਸੀ, ਇਲਾਕਾ ਗਸ਼ਤ ਕਰ ਰਹੇ ਸੀ ਤੇ ਤਿੰਨ ਲੜਕੇ ਆ, ਇੱਕ ਜਗਬੀਰ ਸਿੰਘ, ਨਵਪ੍ਰੀਤ ਤੇ ਗਗਨਦੀਪ। ਇਹਨਾਂ ਨੂੰ ਜਿਹੜਾ ਸ਼ੱਕੀ ਦੇ ਤੌਰ ਤੇ ਇਹਨਾਂ ਨੂੰ ਇਹਨੂੰ ਕਾਬੂ ਕੀਤਾ ਤੇ ਇਹਨਾਂ ਦੇ ਤਲਾਸ਼ੀ ਕਰਨ ਤੇ ਇਹਨਾਂ ਦੇ ਜਿਹੜੇ ਇੱਕ ਪਲਾਸ ਹੈ, ਇੱਕ ਕੋਲ ਨਿਕਲਿਆ, ਇੱਕ ਚਾਬੀਆਂ ਤੇ ਇਹ ਵਗੈਰਾ ਨਿਕਲੀਆਂ ਤੇ ਇਹਨਾਂ ਨੂੰ 109 ਦੀ ਕਾਰਵਾਈ ਕਰਕੇ ਤੇ ਕੋਰਟ 'ਚ ਪੇਸ਼ ਕਰ ਰਹੇ ਹਾਂ ਜੀ।
ਸਰ, ਇਹ ਕਿੰਨੇ ਜਣੇ ਸੀ ਟੋਟਲ? ਗੈਂਗ ਸੀ ਕੋਈ ਤਿੰਨ ਜਣਾਂ ਤੋਂ ਜ਼ਿਆਦਾ ਤੇ ਪਹਿਲਾਂ ਵੀ ਮਾਮਲੇ ਦਰਜ ਹੈਗੇ ਸਰ?
ਨਹੀਂ ਜੀ, ਇਹਨਾਂ ਦਾ ਪਹਿਲੇ ਮਾਮਲਾ ਕੋਈ ਨਹੀਂ ਦਰਜ ਹੈਗਾ। ਇਹ ਫਸਟ ਟਾਈਮ ਇੱਧਰ ਸਾਡੇ ਏਰੀਏ 'ਚ ਆਏ ਨੇ।
ਸਰ, ਕੋਈ ਨਸ਼ੇ ਵਗੈਰਾ ਆਦੀ?
ਨਹੀਂ, ਕੋਈ ਨਸ਼ਾ ਨਹੀਂ ਇਹਨਾਂ ਤੇ।
ਤੇ ਹੁਣ ਤੱਕ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਇਹਨਾਂ ਦੇ 109, 151 ਸੀਆਰਪੀ ਤਹਿਤ ਕਲੰਦਰ ਤਿਆਰ ਕਰਕੇ ਮਾਨਯੋਗ ਕੋਰਟ ਡੀਸੀਪੀ ਸਾਹਿਬ ਜੀ ਦੀ ਪੇਸ਼ ਕੀਤਾ ਜਾ ਰਿਹਾ। ਤਿੰਨ ਲੜਕੇ ਆ, ਇੱਕ ਜਗਬੀਰ ਸਿੰਘ, ਨਵਪ੍ਰੀਤ ਤੇ ਗਗਨ। ਇਹਨਾਂ ਨੂੰ ਜਿਹੜਾ ਸ਼ੱਕੀ ਦੇ ਤੌਰ ਤੇ ਇਹਨਾਂ ਨੂੰ ਇਹਨੂੰ ਕਾਬੂ ਕੀਤਾ। ਤਲਾਸ਼ੀ ਕਰਨ ਤੇ ਇਹਨਾਂ ਦੇ ਜਿਹੜੇ ਇੱਕ ਪਲਾਸ ਹੈ, ਇੱਕ ਕੋਲ ਨਿਕਲਿਆ, ਇੱਕ ਚਾਬੀਆਂ ਇਹ ਵਗੈਰਾ ਨਿਕਲੀਆਂ ਤੇ ਇਹਨਾਂ ਨੂੰ 109 ਦੀ ਕਾਰਵਾਈ ਕਰਕੇ ਕੋਰਟ 'ਚ ਪੇਸ਼ ਕਰ ਰਹੇ ਹਾਂ ਜੀ। ਮੈਂ ਜੀ ਐਸਆਈ ਕੁਲਵੰਤ ਸਿੰਘ, ਥਾਣਾ ਮੋਹਕਮਪੁਰਾ ਤੈਨਾਤ ਹਾਂ ਜੀ। ਕੱਲ ਮਿਤੀ 2/3 ਦੀ ਦਰਮਿਆਨੀ ਰਾਤ ਨੂੰ ਮੈਂ ਮੇਰੇ ਸਾਥੀ ਕਰਮਚਾਰੀਆਂ ਜਿਹੜੇ ਇਲਾਕਾ ਗਸ਼ਤ ਕਰ ਰਹੇ ਸੀ, ਇਲਾਕਾ ਗਸ਼ਤ ਕਰ ਰਹੇ ਸੀ ਤੇ ਤਿੰਨ ਲੜਕੇ ਆ, ਇੱਕ ਜਗਬੀਰ ਸਿੰਘ, ਨਵਪ੍ਰੀਤ ਤੇ ਗਗਨਦੀਪ। ਇਹਨਾਂ ਨੂੰ ਜਿਹੜਾ ਸ਼ੱਕੀ ਦੇ ਤੌਰ ਤੇ ਇਹਨਾਂ ਨੂੰ ਇਹਨੂੰ ਕਾਬੂ ਕੀਤਾ ਤੇ ਇਹਨਾਂ ਦੇ ਤਲਾਸ਼ੀ ਕਰਨ ਤੇ ਇਹਨਾਂ ਦੇ ਜਿਹੜੇ ਇੱਕ ਪਲਾਸ ਹੈ, ਇੱਕ ਕੋਲ ਨਿਕਲਿਆ, ਇੱਕ ਚਾਬੀਆਂ ਤੇ ਇਹ ਵਗੈਰਾ ਨਿਕਲੀਆਂ ਤੇ ਇਹਨਾਂ ਨੂੰ 109 ਦੀ ਕਾਰਵਾਈ ਕਰਕੇ ਤੇ ਕੋਰਟ 'ਚ ਪੇਸ਼ ਕਰ ਰਹੇ ਹਾਂ ਜੀ।
ਸਰ, ਇਹ ਕਿੰਨੇ ਜਣੇ ਸੀ ਟੋਟਲ? ਗੈਂਗ ਸੀ ਕੋਈ ਤਿੰਨ ਜਣਾਂ ਤੋਂ ਜ਼ਿਆਦਾ ਤੇ ਪਹਿਲਾਂ ਵੀ ਮਾਮਲੇ ਦਰਜ ਹੈਗੇ ਸਰ?
ਨਹੀਂ ਜੀ, ਇਹਨਾਂ ਦਾ ਪਹਿਲੇ ਮਾਮਲਾ ਕੋਈ ਨਹੀਂ ਦਰਜ ਹੈਗਾ। ਇਹ ਫਸਟ ਟਾਈਮ ਇੱਧਰ ਸਾਡੇ ਏਰੀਏ 'ਚ ਆਏ ਨੇ।
ਸਰ, ਕੋਈ ਨਸ਼ੇ ਵਗੈਰਾ ਆਦੀ?
ਨਹੀਂ, ਕੋਈ ਨਸ਼ਾ ਨਹੀਂ ਇਹਨਾਂ ਤੇ।
ਤੇ ਹੁਣ ਤੱਕ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਇਹਨਾਂ ਦੇ 109, 151 ਸੀਆਰਪੀ ਤਹਿਤ ਕਲੰਦਰ ਤਿਆਰ ਕਰਕੇ ਮਾਨਯੋਗ ਕੋਰਟ ਡੀਸੀਪੀ ਸਾਹਿਬ ਜੀ ਦੀ ਪੇਸ਼ ਕੀਤਾ ਜਾ ਰਿਹਾ। ਤਿੰਨ ਲੜਕੇ ਆ, ਇੱਕ ਜਗਬੀਰ ਸਿੰਘ, ਨਵਪ੍ਰੀਤ ਤੇ ਗਗਨ। ਇਹਨਾਂ ਨੂੰ ਜਿਹੜਾ ਸ਼ੱਕੀ ਦੇ ਤੌਰ ਤੇ ਇਹਨਾਂ ਨੂੰ ਇਹਨੂੰ ਕਾਬੂ ਕੀਤਾ।
ਤਲਾਸ਼ੀ ਕਰਨ ਤੇ ਇਹਨਾਂ ਦੇ ਜਿਹੜੇ ਇੱਕ ਪਲਾਸ ਹੈ, ਇੱਕ ਕੋਲ ਨਿਕਲਿਆ, ਇੱਕ ਚਾਬੀਆਂ ਇਹ ਵਗੈਰਾ ਨਿਕਲੀਆਂ ਤੇ ਇਹਨਾਂ ਨੂੰ 109 ਦੀ ਕਾਰਵਾਈ ਕਰਕੇ ਕੋਰਟ 'ਚ ਪੇਸ਼ ਕਰ ਰਹੇ ਹਾਂ ਜੀ। ਮੈਂ ਜੀ ਐਸਆਈ ਕੁਲਵੰਤ ਸਿੰਘ, ਥਾਣਾ ਮੁਕੰਦਪੁਰਾ ਤੈਨਾਤ ਹਾਂ ਜੀ। ਕੱਲ ਮਿਤੀ 2/3 ਦੀ ਦਰਮਿਆਨੀ ਰਾਤ ਨੂੰ ਮੈਂ ਮੇਰੇ ਸਾਥੀ ਕਰਮਚਾਰੀਆਂ ਜਿਹੜੇ ਇਲਾਕਾ ਗਸ਼ਤ ਕਰ ਰਹੇ ਸੀ ਤੇ ਤਿੰਨ ਲੜਕੇ ਆ, ਇੱਕ ਜਗਬੀਰ ਸਿੰਘ, ਨਵਪ੍ਰੀਤ ਤੇ ਗਗਨਦੀਪ। ਇਹਨਾਂ ਨੂੰ ਜਿਹੜਾ ਸ਼ੱਕੀ ਦੇ ਤੌਰ ਤੇ ਇਹਨਾਂ ਨੂੰ ਇਹਨੂੰ ਕਾਬੂ ਕੀਤਾ ਤੇ ਇਹਨਾਂ ਦੇ ਤਲਾਸ਼ੀ ਕਰਨ ਤੇ ਇਹਨਾਂ ਦੇ ਜਿਹੜੇ ਇੱਕ ਪਲਾਸ ਹੈ, ਇੱਕ ਕੋਲ ਨਿਕਲਿਆ, ਇੱਕ ਚਾਬੀਆਂ ਤੇ ਇਹ ਵਗੈਰਾ ਨਿਕਲੀਆਂ ਤੇ ਇਹਨਾਂ ਨੂੰ 109 ਦੀ ਕਾਰਵਾਈ ਕਰਕੇ ਤੇ ਕੋਰਟ 'ਚ ਪੇਸ਼ ਕਰ ਰਹੇ ਹਾਂ ਜੀ।
ਸਰ, ਇਹ ਕਿੰਨੇ ਜਣੇ ਸੀ ਟੋਟਲ? ਗੈਂਗ ਸੀ ਕੋਈ ਤਿੰਨ ਜਣਾਂ ਤੋਂ ਜ਼ਿਆਦਾ ਤੇ ਪਹਿਲਾਂ ਵੀ ਮਾਮਲੇ ਦਰਜ ਹੈਗੇ ਸਰ?
ਨਹੀਂ ਜੀ, ਇਹਨਾਂ ਦਾ ਪਹਿਲੇ ਮਾਮਲਾ ਕੋਈ ਨਹੀਂ ਦਰਜ ਹੈਗਾ। ਇਹ ਫਸਟ ਟਾਈਮ ਇੱਧਰ ਸਾਡੇ ਏਰੀਏ 'ਚ ਆਏ ਨੇ।
ਸਰ, ਕੋਈ ਨਸ਼ੇ ਵਗੈਰਾ ਆਦੀ?
ਨਹੀਂ, ਕੋਈ ਨਸ਼ਾ ਨਹੀਂ ਇਹਨਾਂ ਤੇ।
ਤੇ ਹੁਣ ਤੱਕ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਇਹਨਾਂ ਦੇ 109 151 ਸੀਆਰਪੀ ਤਹਿਤ ਕਲੰਦਰ ਤਿਆਰ ਕਰਕੇ ਮਾਨਯੋਗ ਕੋਰਟ ਡੀਸੀਪੀ ਸਾਹਿਬ ਜੀ ਦੀ ਪੇਸ਼ ਕੀਤਾ ਜਾ ਰਿਹਾ। ਤਿੰਨ ਲੜਕੇ ਆ, ਇੱਕ ਜਗਬੀਰ ਸਿੰਘ, ਨਵਪ੍ਰੀਤ ਤੇ ਗਗਨ। ਇਹਨਾਂ ਨੂੰ ਜਿਹੜਾ ਸ਼ੱਕੀ ਦੇ ਤੌਰ ਤੇ ਇਹਨਾਂ ਨੂੰ ਇਹਨੂੰ ਕਾਬੂ ਕੀਤਾ। ਤਲਾਸ਼ੀ ਕਰਨ ਤੇ ਇਹਨਾਂ ਦੇ ਜਿਹੜੇ ਇੱਕ ਪਲਾਸ ਹੈ, ਇੱਕ ਕੋਲ ਨਿਕਲਿਆ, ਇੱਕ ਚਾਬੀਆਂ ਇਹ ਵਗੈਰਾ ਨਿਕਲੀਆਂ ਤੇ ਇਹਨਾਂ ਨੂੰ 109 ਦੀ ਕਾਰਵਾਈ ਕਰਕੇ ਕੋਰਟ 'ਚ ਪੇਸ਼ ਕਰ ਰਹੇ ਹਾਂ ਜੀ। ਮੈਂ ਜੀ ਐਸਆਈ ਕੁਲਵੰਤ ਸਿੰਘ, ਥਾਣਾ ਮੁਕੰਦਪੁਰਾ ਤੈਨਾਤ ਹਾਂ ਜੀ। ਕੱਲ ਮਿਤੀ 2/3 ਦੀ ਦਰਮਿਆਨੀ ਰਾਤ ਨੂੰ ਮੈਂ ਮੇਰੇ ਸਾਥੀ ਕਰਮਚਾਰੀਆਂ ਜਿਹੜੇ ਇਲਾਕਾ ਗਸ਼ਤ ਕਰ ਰਹੇ ਸੀ ਤੇ ਤਿੰਨ ਲੜਕੇ ਆ, ਇੱਕ ਜਗਬੀਰ ਸਿੰਘ, ਨਵਪ੍ਰੀਤ ਤੇ ਗਗਨਦੀਪ। ਇਹਨਾਂ ਨੂੰ ਜਿਹੜਾ ਸ਼ੱਕੀ ਦੇ ਤੌਰ ਤੇ ਇਹਨਾਂ ਨੂੰ ਇਹਨੂੰ ਕਾਬੂ ਕੀਤਾ ਤੇ ਇਹਨਾਂ ਦੇ ਤਲਾਸ਼ੀ ਕਰਨ ਤੇ ਇਹਨਾਂ ਦੇ ਜਿਹੜੇ ਇੱਕ ਪਲਾਸ ਹੈ, ਇੱਕ ਕੋਲ ਨਿਕਲਿਆ, ਇੱਕ ਚਾਬੀਆਂ ਤੇ ਇਹ ਵਗੈਰਾ ਨਿਕਲੀਆਂ ਤੇ ਇਹਨਾਂ ਨੂੰ 109 ਦੀ ਕਾਰਵਾਈ ਕਰਕੇ ਤੇ ਕੋਰਟ 'ਚ ਪੇਸ਼ ਕਰ ਰਹੇ ਹਾਂ ਜੀ।
ਸਰ, ਇਹ ਕਿੰਨੇ ਜਣੇ ਸੀ ਟੋਟਲ? ਗੈਂਗ ਸੀ ਕੋਈ ਤਿੰਨ ਜਣਾਂ ਤੋਂ ਜ਼ਿਆਦਾ ਤੇ ਪਹਿਲਾਂ ਵੀ ਮਾਮਲੇ ਦਰਜ ਹੈਗੇ ਸਰ?
ਨਹੀਂ ਜੀ, ਇਹਨਾਂ ਦਾ ਪਹਿਲੇ ਮਾਮਲਾ ਕੋਈ ਨਹੀਂ ਦਰਜ ਹੈਗਾ। ਇਹ ਫਸਟ ਟਾਈਮ ਇੱਧਰ ਸਾਡੇ ਏਰੀਏ 'ਚ ਆਏ ਨੇ।
ਸਰ, ਕੋਈ ਨਸ਼ੇ ਵਗੈਰਾ ਆਦੀ?
ਨਹੀਂ, ਕੋਈ ਨਸ਼ਾ ਨਹੀਂ ਇਹਨਾਂ ਤੇ।
ਤੇ ਹੁਣ ਤੱਕ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਇਹਨਾਂ ਦੇ 109 151 ਸੀਆਰਪੀ ਤਹਿਤ ਕਲੰਦਰ ਤਿਆਰ ਕਰਕੇ ਮਾਨਯੋਗ ਕੋਰਟ ਡੀਸੀਪੀ ਸਾਹਿਬ ਜੀ ਦੀ ਪੇਸ਼ ਕੀਤਾ ਜਾ ਰਿਹਾ।